ਅੱਜ ਦੋਸਤੋ ਤੁਹਾਨੂੰ ਇੱਕ ਨਫ਼ਰਤ ਦੀ ਇਹੀ ਜਿਹੀ ਮੈਂ ਖਬਰ ਸੁਣਾਉਣ ਲੱਗਿਆ, ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਪਰ ਉਹਦੇ ਵਿੱਚ ਇੱਕ ਬਹੁਤ ਵਧੀਆ ਗੱਲ ਹੋਈ ਕਿ ਹੁਣ ਜਿਹੜੇ ਨਫ਼ਰਤੀ ਲੋਕ ਸੀ, ਜਿਹੜੇ ਲਿੰਚਿੰਗ ਕਰਦੇ ਸੀ, ਉਹਨਾਂ ਨੂੰ ਕੋਰਟ ਨੇ ਟੰਗ ਦਿੱਤਾ। ਉਹ ਨਫ਼ਰਤੀ ਲੋਕ ਜਿਨ੍ਹਾਂ 'ਚ ਨਫ਼ਰਤ ਭਰੀ ਹੋਈ ਆ, ਜਿਨ੍ਹਾਂ ਦੇ ਵਿੱਚ ਜਿਹੜੇ ਬਾਹਰ ਬੈਠੇ ਕੁਝ ਲੋਕ ਵੱਡੇ ਲੀਡਰ ਨੇ, ਉਹ ਨਫ਼ਰਤ ਦਾ ਬਾਜ਼ਾਰ ਗਰਮ ਕਰਦੇ ਨੇ, ਨਫ਼ਰਤ ਦੀਆਂ ਅਫਵਾਹਾਂ ਫੈਲਾਉਂਦੇ ਨੇ। ਉਹ ਅਫਵਾਹਾਂ ਦੇ ਵਿੱਚ ਆ ਕੇ ਜਿਹੜੇ ਆਮ ਘਰਾਂ ਦੇ ਲੋਕ ਨੇ, ਉਹ ਲਿੰਚਿੰਗ ਤੱਕ ਕਰਨ ਨੂੰ ਤਿਆਰ ਹੋ ਜਾਂਦੇ ਨੇ। ਜਿੱਥੇ ਉਹਨਾਂ ਨੂੰ ਕੋਈ ਮੁਸਲਮਾਨ ਦਿਖਦਾ, ਉਹਨਾਂ ਦਾ ਹਿੰਦੂਤਵ ਜਾਗ ਪੈਂਦਾ, ਧਰਮ ਦੇ ਨਾਮ ਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇਗੇ ਉਹ, ਜਦੋਂ ਇਹ ਅਫਵਾਹਾਂ ਇਹੋ ਜਿਹੀਆਂ ਫੈਲਾਈਆਂ ਜਾਂਦੀਆਂ ਨੇ। ਮੁਸਲਮਾਨਾਂ ਨੂੰ ਦੇਖ ਕੇ ਇਹਨਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਉੱਠ ਆਉਂਦੀ ਹੈਗੀ। ਇਹੀ ਜਿਹੀ ਨਫ਼ਰਤ ਦੀ ਇੱਕ ਕਹਾਣੀ ਮੈਂ ਤੁਹਾਨੂੰ ਸੁਣਾਉਣ ਲੱਗਿਆ ਤੇ ਉਹਦੇ ਤੇ ਕੋਰਟ ਨੇ ਕੀ ਫੈਸਲਾ ਦਿੱਤਾ, ਤੁਹਾਨੂੰ ਸੁਣ ਕੇ ਮਜ਼ਾ ਆਊਗਾ ਵੀ ਕੋਰਟ ਇੱਕ ਜਿਹੜੀ ਕੋਰਟ ਆ, ਹੁਣ ਦੇਖੋ ਸੁਪਰੀਮ ਕੋਰਟ ਕਿਵੇਂ ਸਰਕਾਰ ਨੂੰ ਖਿੱਚ ਰਿਹਾ। ਸੁਪਰੀਮ ਕੋਰਟ ਨੇ ਲੀਕਾਂ ਕਢਾਈਆਂ ਪਈਆਂ ਨੇ ਸਰਕਾਰ ਦੀਆਂ। ਇਸ ਤਰੀਕੇ ਨਾਲ ਜਦੋਂ ਇਹ ਕੋਰਟਾਂ ਦੇ ਵਿੱਚ ਕੇਸ ਜਾਂਦੇ ਨੇ, ਫਿਰ ਇਹ ਲੋਕ ਪਛਤਾਉਂਦੇ ਨੇ। ਇਹ ਉੱਤਰ ਪ੍ਰਦੇਸ਼ ਦੇ ਵਿੱਚ ਦੀ ਖਬਰ ਆ ਮੈਂ ਤੁਹਾਨੂੰ ਜਿਹੜੀ ਸੁਣਾਉਣ ਲੱਗਿਆ। ਵੀਡੀਓ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਸ਼ਹਿਰ ਹੈਗਾ ਹਾਪੜ, ਜ਼ਿਲ੍ਹਾ ਹੈਗਾ ਹਾਪੜ। ਹਾਪੜ ਜਿਹੜੇ ਜ਼ਿਲ੍ਹੇ ਦੀ ਖਬਰ ਆ, ਉੱਥੇ ਕੀ ਹੋਇਆ, ਦੋ ਮੁਸਲਮਾਨ ਸੀ, ਇੱਕ ਦਾ ਨਾਂ ਸੀ ਕਾਸਿਮ, ਦੂਸਰੇ ਦਾ ਨਾਂ ਸੀ ਸਮੀਉਦੀਨ। ਇਹ ਦੋਨੇ ਜਾਣੇ ਵਿਚਾਰੇ ਆਪਦੇ ਖੇਤ ਦੇ ਵਿੱਚ ਗਊਆਂ ਨੂੰ ਬਾਹਰ ਕੱਢ ਰਹੇ ਸੀ। ਗਊਆਂ ਗੂਆਂ ਆਮ ਹੀ ਫਿਰਦੀਆਂ ਨੇ ਹੁਣ ਸੜਕਾਂ ਤੇ। 2014 ਤੋਂ ਬਾਅਦ ਤਾਂ ਇੰਨੀ ਗਊ ਸੜਕਾਂ ਤੇ ਫਿਰਦੀ ਆ, ਜਿੰਨੀ ਇਹ ਕਹਿੰਦੇ ਨੇ ਵੀ ਸਾਡੀ ਜਿੰਨੀ ਇਹਨਾਂ ਨੇ ਮਾਤਾ ਬਣਾਈ ਹੋਈ ਆ, ਉਦੋਂ ਵੱਧ ਮਾਤਾ ਦੀ ਬੇਹੁਰਮਤੀ ਹੋ ਰਹੀ ਆ। ਜਿਹੜੀ ਗਊ ਇੰਨੀ ਸੜਕਾਂ ਤੇ 2014 ਤੋਂ ਪਹਿਲਾਂ ਹੈ ਨਹੀਂ ਸੀ, ਜਿੰਨੀ ਗਊ ਹੁਣ ਸੜਕਾਂ ਤੇ ਘੁੰਮ ਰਹੀ ਆ, ਉਨੀਆਂ ਹੀ ਗਊਆਂ ਖੇਤਾਂ 'ਚ ਘੁੰਮਦੀਆਂ ਨੇ। ਸਾਰੀ ਸਾਰੀ ਰਾਤ ਜ਼ਿਮੀਂਦਾਰ ਲੋਕ ਨੇ ਜਿਹੜੇ, ਉਹ ਖੇਤਾਂ ਦੇ ਵਿੱਚੋਂ ਗਊਆਂ ਕੱਢਦੇ ਰਹਿੰਦੇ ਨੇ। ਸਾਰੀ ਸਰਦੀ ਆਈਂ ਲੰਘ ਗਈ। ਇਸੇ ਤਰੀਕੇ ਨਾਲ ਇਹ ਦੋਵੇਂ ਜਾਣੇ ਵਿਚਾਰੇ ਖੇਤ ਦੇ ਵਿੱਚੋਂ ਗਊਆਂ ਨੂੰ ਬਾਹਰ ਕੱਢ ਰਹੇ ਸੀ। ਕਿਸੇ ਨੇ ਪਿੰਡ ਦੇ ਵਿੱਚ ਅਫਵਾਹ ਫੈਲਾਤੀ ਵੀ ਉੱਥੇ ਵੀ ਕਿਤੇ ਜੀ ਗਊ ਹੱਤਿਆ ਹੋ ਰਹੀ ਆ। ਉੱਥੇ ਕੁਛ ਬੰਦੇ ਇਕੱਠੇ ਹੋ ਕੇ, 25, 30, 50, 60 ਬੰਦੇ ਇਕੱਠੇ ਹੋ ਕੇ ਆਏ ਤੇ ਉਹਨਾਂ ਨੇ ਦੇਖਿਆ ਕਿ ਇਹ ਗਊ ਨੂੰ ਬਾਹਰ ਕੱਢ ਰਹੇ ਸੀ ਖੇਤ ਦੇ ਵਿੱਚੋਂ। ਉਹਨਾਂ ਨੇ ਅਫਵਾਹ ਦੇ ਭੁਲੇਖੇ 'ਚ ਹੀ, ਉਹਨਾਂ ਨੇ ਇਹ ਨਹੀਂ ਪਿੰਡੋਂ ਆਉਂਦਿਆਂ ਨੇ ਸੋਚਿਆ ਵੀ ਇਹ ਤਾਂ ਸਾਡੇ ਪਿੰਡ ਦੇ ਹੀ ਬੰਦੇ ਨੇ, ਇਹ ਕਦੋਂ ਇਹ ਕੰਮ ਕਰਦੇ ਨੇ। ਉਹਨਾਂ ਨੇ ਭੁਲੇਖੇ 'ਚ ਹੀ, ਇਸ ਭੁਲੇਖੇ 'ਚ ਹੀ ਉਹਨਾਂ ਨੇ ਆ ਕੇ ਇਹਨਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਕੁੱਟਣਾ ਮਾਰਨਾ, ਜਿਹਦੇ ਹੱਥ 'ਚ ਡਾਂਗ ਸੋਟਾ ਜੋ ਵੀ ਆਇਆ, ਕੁੱਟਮਾਰ ਕੀਤੀ ਤੇ ਇਹਨਾਂ ਨੂੰ ਇੰਨਾ ਕੁੱਟਿਆ ਕਿ ਇਹਨਾਂ ਦੇ ਵਿੱਚ ਜਿਹੜਾ ਕਾਸਿਮ ਸੀ, ਉਹ ਤਾਂ ਵਿਚਾਰੇ ਦੀ ਡੈਥ ਹੋ ਗਈ। ਦੂਜੀ ਗੱਲ ਸਭ ਤੋਂ ਵੱਡੀ, ਪੁਲਿਸ ਇਹਨਾਂ ਦੇ ਨਾਲ ਸੀ, ਪੁਲਿਸ ਇਹਨਾਂ ਦੇ ਨਾਲ ਸੀਗੀ। ਪੁਲਿਸ ਨੇ ਸਾਥ ਨਹੀਂ ਦਿੱਤਾ। ਜਿਹੜੇ ਦੰਗਈ ਸੀਗੇ, ਜਿਹੜੇ ਲਿੰਚਿੰਗ ਕਰ ਰਹੇ ਲੋਕ ਸੀ, ਉਹ ਦੋਸ਼ੀ ਲੋਕ ਉਹ ਘੜੀਸ ਕੇ ਲੈ ਗਏ ਇਹਨਾਂ ਨੂੰ ਤੇ ਇਹਨਾਂ ਨੂੰ ਘੜੀਸ ਘੜੀਸੀ ਫਿਰਦੇ ਰਹੇ। ਪੁਲਿਸ ਸੀ ਜਿਹੜੀ, ਉਹ ਨਾਲ ਨਾਲ ਤੁਰੀ ਫਿਰਦੀ ਰਹੀ। ਇਹ ਬਕਾਇਦਾ ਤੌਰ ਤੇ ਅਖਬਾਰਾਂ 'ਚ ਖਬਰਾਂ ਲੱਗੀਆਂ ਸੀ ਕਿ ਪੁਲਿਸ ਮੂਹਰੇ ਮੂਹਰੇ ਤੁਰੀ ਆਉਂਦੀ ਸੀ ਤੇ ਉਹ ਪਿੱਛੇ ਪਿੱਛੇ ਜਿਹੜੇ ਲੋਕ ਆਰੋਪੀ ਸੀਗੇ, ਜਿਹੜੇ ਦੋਸ਼ੀ ਸੀ, ਉਹ ਇਹਨਾਂ ਨੂੰ ਬੰਦਿਆਂ ਨੂੰ, ਕਾਸਿਮ ਨੂੰ ਤੇ ਸਮਯੂਦੀਨ ਨੂੰ ਘੜੀਸੀ ਫਿਰਦੇ ਸੀ। ਇਹ ਤਰੀਕੇ ਦੀਆਂ ਉਦੋਂ ਖਬਰਾਂ ਵੀ ਅਖਬਾਰ 'ਚ ਲੱਗੀਆਂ ਸੀ। ਪਰ ਹੁਣ ਇਹਦੇ ਵਿੱਚ ਹੋਇਆ ਕੀ, ਹਾਪੜ ਦੀ ਜਿਹੜੀ ਜ਼ਿਲ੍ਹਾ ਅਦਾਲਤ ਆ, ਉਹਨੇ ਇਹ ਬੰਦਿਆਂ ਨੂੰ ਉਮਰ ਕੈਦ ਸੁਣਾਤੀ, 10 ਬੰਦਿਆਂ ਨੂੰ। ਇਹਨਾਂ ਤੇ ਬਕਾਇਦਾ ਤੌਰ ਤੇ ਲਿੰਚਿੰਗ ਦਾ ਕੇਸ ਦਰਜ ਹੋਇਆ ਸੀ ਇਹਦੇ ਤੇ। ਹੁਣ ਹਾਪੜ ਦੀ ਜ਼ਿਲ੍ਹਾ ਅਦਾਲਤ ਨੇ ਇਹਨਾਂ ਨੂੰ ਉਮਰ ਕੈਦ ਸੁਣਾਤੀ ਸਾਰੇ ਬੰਦਿਆਂ ਨੂੰ। ਹੁਣ ਇਹ ਤੈਅ ਉਮਰ ਜੇਲ੍ਹ 'ਚ ਰਹਿਣਗੇ। ਹੁਣ ਇਹ ਮਤਲਬ ਵੀ ਹੁਣ ਇਹਨਾਂ ਨੂੰ ਯਾਦ ਆਉਂਦੀ ਹੋਊ ਵੀ ਅਸੀਂ ਉਦੋਂ ਕਿੱਡੀ ਗਲਤੀ ਕੀਤੀ, ਸਾਰੀ ਜ਼ਿੰਦਗੀ ਖਰਾਬ ਕਰ ਲਈ। ਹੁਣ ਇਹ ਤੈਅ ਉਮਰ ਜੇਲ੍ਹ 'ਚ ਰਹਿਣਗੇ, ਜਿੰਨੀ ਵੀ ਇਹਨਾਂ ਦੀ ਉਮਰ ਆ ਜੇਲ੍ਹ 'ਚ ਨਿਕਲੂਗੀ। ਇਹ ਦੋਸ਼ੀਆਂ ਦੇ ਤੁਸੀਂ ਨਾਂ ਸੁਣ ਲਓ ਕੀ ਕੀ ਨੇ, ਤੁਸੀਂ ਆਪਦੇ ਆਪ ਹੀ ਹਿਸਾਬ ਲਾਓਗੇ ਕਿ ਇੱਕ ਝੂਠੀ ਅਫਵਾਹ ਦੇ ਸਿਰ ਤੇ ਇਹਨਾਂ ਨੇ ਉਹਨੂੰ, ਜਿਹੜੇ ਬੰਦੇ ਆਪਦੇ ਖੇਤ ਦੀ ਰਖਵਾਲੀ ਕਰ ਰਹੇ ਸੀ, ਉਹ ਬੰਦਿਆਂ ਨੂੰ ਇਹਨਾਂ ਨੇ ਕੁੱਟਮਾਰ ਕਰਕੇ ਉਹਨਾਂ ਚੋਂ ਇੱਕ ਬੰਦੇ ਦਾ ਕਤਲ ਕਰਤਾ। ਇਹਨਾਂ ਦੇ ਨਾਂ ਸੁਣੋ: ਜੁਧਿਸ਼ਟਰ, ਰਕੇਸ਼, ਕਾਲੂ, ਸੋਨੂ, ਮੰਗੇ ਰਾਮ, ਰਿੰਕੂ, ਹਰੀਓਮ, ਮਨੀਸ਼, ਲਲਿਤ ਅਤੇ ਕਰਨਪਾਲ। ਹੁਣ ਇਹ ਤੁਸੀਂ ਨਾਵਾਂ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਬੰਦੇ ਕੌਣ ਨੇ। ਇਹਨਾਂ ਵਿੱਚ ਇਹ ਬੰਦੇ ਭੀੜ ਦੇ ਤੌਰ ਤੇ ਇਕੱਠੇ ਹੋ ਕੇ ਗਏ, ਇਹਨਾਂ ਨੇ ਜਾ ਕੇ ਉਹਨਾਂ ਤੇ ਹਮਲਾ ਕਰਤਾ। ਹਮਲਾ ਕਰਕੇ ਉਹਨਾਂ ਦੀ ਇੰਨੀ ਹੱਦ ਤੋਂ ਵੱਧ ਕੁੱਟਮਾਰ ਕੀਤੀ ਕਿ ਕਾਸਮ ਸੀਗਾ ਜਿਹੜਾ ਵਿਚਾਰਾ, ਉਹਦੀ ਡੈਥ ਹੋ ਗਈ ਆ। ਕਾਸਮ ਦੀ ਤੁਸੀਂ ਫੋਟੋ ਦੇਖ ਲਓ। ਮੈਂ ਤੁਹਾਨੂੰ ਕਾਸਮ ਦੇ ਦੋ ਬੱਚੇ ਨੇਗੇ ਛੋਟੇ ਛੋਟੇ ਤੇ ਉਹਦੀ ਪਤਨੀ ਆ, ਆਹ ਤੁਸੀਂ ਉਹਦੀ ਫੋਟੋ ਦੇਖ ਲਓ। ਤੇ ਤੀਜਾ ਜਿਹੜਾ ਸਮਯੂਦੀਨ ਆ, ਜਿਹੜਾ ਬੰਦਾ ਬਚ ਗਿਆ, 60 ਸਾਲ ਦੀ ਉਮਰ ਦਾ ਬੰਦਾ ਸੀ, ਕੁਦਰਤੀ ਚੰਗੇ ਵਕਤ ਨੂੰ ਇਹ ਬੰਦਾ ਬਚ ਗਿਆ। ਆ ਇਹਦੀ ਫੋਟੋ ਆ, ਇਹ ਦੇਖ ਲਓ, ਇਹ ਤੇ ਇਹਦੀ ਤੁਸੀਂ ਵੀਡੀਓ ਵੀ ਸੁਣ ਲਓ।
कि क्यों मार रहे हो उनको, तुम गाय काटते हो। मैं कहाँ है गाय, कहाँ है? साथ बराबर यहाँ दोनों को हमें पकड़ लिए, कासिम को भी और मुझे भी, परली तरफ ले गए खेत में, जहाँ हमें वो कर रहे हैं वहाँ उन्हें हमें इन्होंने जो है मतलब लाठी से, घूंसे से और हॉकी, मतलब जो भी उन पर था, लकड़ी जो भी था, वो उन्होंने हम पे खूब बजाया।
ਹੁਣ ਇਹ ਬੰਦਾ ਕਹਿੰਦਾ ਗਾ, ਕਹਿੰਦਾ ਜੀ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਗਊ ਹੱਤਿਆ ਕਰ ਰਹੇ ਹੋ। ਕਹਿੰਦਾ ਅਸੀਂ ਕਿਹਾ ਵੀ ਗਊ ਤਾਂ ਦਿਖਾਓ ਕਿੱਥੇ ਆ, ਗਊ ਤਾਂ ਇੱਥੇ ਹੈ ਨਹੀਂ। ਕੁਦਰਤੀ ਉਦੋਂ ਨੂੰ ਗਊਆਂ ਕੱਢਤੀਆਂ ਹੋਣਗੀਆਂ ਖੇਤ ਦੇ ਵਿੱਚੋਂ ਇਹਨਾਂ ਨੇ, ਜਿਹੜੀ ਕੋਈ ਇੱਕ ਅੱਧੀ ਵੜੀ ਹੋਣੀ ਆਗੀ। ਉਹ ਕਹਿੰਦਾ ਵੀ ਸਾਨੂੰ ਕਹਿੰਦੇ ਵੀ ਤੁਸੀਂ ਗਊ ਹੱਤਿਆ ਕਰ ਰਹੇ ਹੋ। ਕਹਿੰਦਾ ਅਸੀਂ ਕਿਹਾ ਵੀ ਸਾਨੂੰ ਦੱਸੋ ਤਾਂ ਸਹੀ, ਇੱਥੇ ਤਾਂ ਗਊ ਹੈ ਹੀ ਨਹੀਂ ਕੋਈ। ਤੇ ਜਿਹੜਾ ਮਾਰਿਆ ਵਿਚਾਰਾ ਕਾਸਿਮ, ਕਾਸਿਮ ਦੇ ਉਹ ਬੱਕਰੀ ਵਪਾਰੀ ਦਾ ਕੰਮ ਕਰਦਾ ਸੀ, ਉਹਦਾ ਪਰਿਵਾਰ ਆ, ਮੈਂ ਤੁਹਾਨੂੰ ਪਰਿਵਾਰ ਦੀ ਫੋਟੋ ਦਿਖਾਈ ਆ। ਉਹ ਬੱਕਰੀਆਂ ਦਾ ਵਿਚਾਰਾ ਮਾੜਾ ਮੋਟਾ ਕੋਈ ਛੋਟਾ ਮੋਟਾ ਬੱਕਰੀਆਂ ਦਾ ਵਪਾਰੀ ਸੀਗਾ ਬੰਦਾ ਉਹ ਜਿਹੜਾ ਕਾਸਿਮ ਮਾਰਿਆ। ਇਹ ਹੁਣ ਤੁਸੀਂ ਇਹ ਦੇਖੋ ਵੀ ਇਹ ਬੰਦਿਆਂ ਨੂੰ ਜਿਹੜੇ ਉਦੋਂ ਜਿਹੜੇ ਬੰਦਿਆਂ ਨੇ ਅਫਵਾਹ ਫੈਲਾਈ, ਜਿਹੜੇ ਬੰਦੇ ਨਫ਼ਰਤਬਾਜ਼ ਅਫਵਾਹ ਫੈਲਾਈ, ਜਿਹੜੇ ਸੰਪਰਦਾਇਕਤਾ ਫੈਲਾਈ ਜਿਨ੍ਹਾਂ ਨੇ, ਉਹ ਤਾਂ ਬਣ ਗਏ ਲੀਡਰ।
ਉਹਦਾ ਇਹ 2018 ਦੀ ਖਬਰ ਆ ਗਈ, 2018 ਜੂਨ ਦੀ ਖਬਰ ਆ ਇਹ, 18 ਜੂਨ 2018 ਦੀ ਖਬਰ ਆ ਗਈ ਇਹ। 6 ਸਾਲਾਂ ਬਾਅਦ ਇਨਸਾਫ ਮਿਲਿਆ। ਹੁਣ ਉਹ ਇਹਦੇ ਵਿੱਚ ਹੋਇਆ ਕੀ ਕੇਸ ਦੇ ਵਿੱਚ ਦੇਖੋ, ਜਿਨ੍ਹਾਂ ਨੇ ਸੰਪਰਦਾਇਕਤਾ ਫੈਲਾਈ, ਦੰਗੇ ਫੈਲਾਏ ਜਾਂ ਲਿੰਚਿੰਗ ਕਰਵਾਈ, ਉਹ ਤਾਂ ਬੰਦੇ ਬਣ ਗਏ ਜੀ ਲੀਡਰ। ਜਿਹੜੇ ਬੰਦੇ ਦਿਹਾੜੀਬਾਜ਼ ਲੋਕ, ਜਿਹੜੇ ਦਿਹਾੜੀਬਾਜ਼ ਹੁੰਦੇ ਨੇ ਸਾਰੇ, ਇਹ ਜਿਹੜੇ ਲਿੰਚਿੰਗ ਲੁੰਚਿੰਗ ਕਰਦੇ ਨੇ ਸਾਰੇ ਦਿਹਾੜੀਬਾਜ਼ ਬੰਦੇ ਨੇ, ਹੱਥ ਨੇ ਇਹਨਾਂ ਨੇ ਮਾੜੀ ਮੋਟੀ ਦਾਰੂ ਦੂਰੂ ਪੀਣੀ ਹੁੰਦੀ ਆ। ਇਹ ਫਸ ਗਏ ਅਫਵਾਹਾਂ ਦੇ ਫਸੇ, ਇਹਨਾਂ ਤੇ ਮੌਬ ਲਿੰਚਿੰਗ ਦਾ ਕੇਸ ਹੋਇਆ ਤੇ ਇਹ ਬੰਦੇ ਤੈਅ ਉਮਰ ਹੁਣ ਜੇਲ੍ਹ ਵਿੱਚ ਰਹਿਣਗੇ। ਇਹਨਾਂ ਵਿੱਚੋਂ ਇੱਕ ਬੰਦੇ ਦਾ ਤਾਂ ਸਟਿੰਗ ਵੀ ਹੋਇਆ ਸੀ, NDTV ਨੇ ਸਟਿੰਗ ਆਪਰੇਸ਼ਨ ਕੀਤਾ ਸੀ। ਉਹ ਬੰਦੇ ਦਾ ਨਾਮ ਆ ਰਕੇਸ਼ ਸਿਸੋਦੀਆ ਆ, ਉਹਨੂੰ ਵੀ ਆ ਹੁਣ ਉਮਰ ਕੈਦ ਹੋਈ ਆ ਗਈ। ਹੁਣ ਉਹ ਬੰਦਾ ਕਹਿੰਦਾ ਜਦੋਂ ਮੈਂ ਜੇਲ੍ਹ 'ਚ ਗਿਆ, ਕਹਿੰਦਾ ਮੇਰੀ ਤਾਂ ਇੱਜ਼ਤ ਬਹੁਤ ਹੋਈ ਜੇਲ੍ਹ ਦੇ ਵਿੱਚ। ਕਹਿੰਦਾ ਮੈਂ ਜਾ ਕੇ ਕਿਹਾ ਵੀ ਉੱਥੇ ਕੋਈ ਮੁਸਲਮਾਨ ਸੀ, ਉਹ ਗਊ ਹੱਤਿਆ ਕਰ ਰਿਹਾ ਸੀ, ਮੈਂ ਉਹਦੀ ਹੱਤਿਆ ਕਰਤੀ। ਕਹਿੰਦਾ ਉੱਥੇ ਮੈਨੂੰ ਤਾਂ ਜੇਲ੍ਹ ਦੇ ਵਿੱਚ ਬਹੁਤ ਮੇਰੀ ਇੱਜ਼ਤ ਕੀਤੀ ਪੁਲਿਸ ਨੇ, ਕਹਿੰਦਾ ਮੇਰਾ ਬਹੁਤ ਸਾਥ ਦਿੱਤਾ, ਜਿਹੜੀ ਉੱਥੇ ਜੇਲ੍ਹ ਦੀ ਪੁਲਿਸ ਸੀ, ਲੋਕਲ ਪੁਲਿਸ ਨੇ ਕਹਿੰਦਾ ਮੇਰੀ ਬਹੁਤ ਹੈਲਪ ਕੀਤੀ ਤੇ ਕਹਿੰਦਾ ਵੀ ਮੇਰੀ ਬਹੁਤ ਇੱਜ਼ਤ ਹੋਈ। ਜਦੋਂ ਇਹ ਬੰਦੇ ਦੀ ਜ਼ਮਾਨਤ ਹੋਈ, ਉਦੋਂ 3 ਗੱਡੀਆਂ ਇਹਨੂੰ ਲੈਣ ਗਈਆਂ ਸੀ ਬਕਾਇਦਾ ਤੌਰ ਤੇ, ਇਹਦੇ ਹਾਰ ਪਾ ਕੇ, ਇਹਨੂੰ ਸ਼ਿੰਗਾਰ ਕੇ, ਜਿਵੇਂ ਬਲੀ ਦਾ ਬੱਕਰਾ ਨਹੀਂ ਬਣਾਉਂਦੇ ਹੁੰਦੇ, ਐਂ ਇਹ ਲੋਕ ਬਲੀ ਦਾ ਬੱਕਰਾ ਬਣਾਉਂਦੇ ਨੇ ਲੋਕਾਂ ਨੂੰ। ਫਿਰ ਇਹ ਫਸ ਜਾਂਦੇ ਨੇ, ਜਦੋਂ ਫਸ ਜਾਂਦੇ ਨੇਗੇ ਫਿਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਹੁਣ ਇਹਨਾਂ ਦੇ ਪਿੱਛੇ ਕੋਈ ਨਹੀਂ ਗਾ ਆਇਆ। ਨੂੰਹ ਹਿੰਸਾ ਦੇ ਵਿੱਚ ਜਦੋਂ ਪੰਚਾਇਤ ਹੋਈ ਆ, ਨੂੰਹ ਹਿੰਸਾ ਦੇ ਵਿੱਚ ਹਿੰਸਾ ਹੋਈ ਸੀ ਨਾ ਨੂੰਹ ਦੇ ਵਿੱਚ, ਕਿੱਡੀ ਵੱਡੀ ਮੈਂ ਵੀਡੀਓ ਵੀ ਪਾਈਆਂ ਸੀਗੀਆਂ। ਤੇ ਨੂੰਹ ਹਿੰਸਾ ਤੋਂ ਬਾਅਦ ਪੰਚਾਇਤਾਂ ਹੋਈਆਂ, ਪੰਚਾਇਤਾਂ ਦੇ ਵਿੱਚ ਮੋਨੂ ਮਨੇਸਰ ਕੀ ਬੋਲਿਆ ਸੀ? ਮੋਨੂ ਮਨੇਸਰ ਨੇ ਕਿਹਾ ਸੀ, ਕਹਿੰਦਾ ਵੀ ਜੋ ਗਊ ਦੀ ਹੱਤਿਆ ਕਰੂਗਾ ਉਹਦੀ ਅਸੀਂ ਹੱਤਿਆ ਕਰਾਂਗੇ। ਹੁਣ ਹੋਇਆ ਕਿ ਜੇਲ੍ਹ 'ਚ ਬੈਠਾ, ਕੋਈ ਉਹਦੇ ਪਿੱਛੇ ਪੁੱਛਣ ਵੀ ਨਹੀਂ ਗਿਆ। ਇਹ ਲੋਕਾਂ ਦੀ ਪ੍ਰਵਿਰਤੀ ਆ, ਇਹ ਗਰੀਬ ਘਰਾਂ ਦੇ ਮੁੰਡਿਆਂ ਨੂੰ ਉਹਨਾਂ ਨੂੰ ਉਕਸਾ ਕੇ ਉਹਨਾਂ ਤੋਂ ਇਹੋ ਜਿਹੇ ਕੰਮ ਲੈਂਦੇ ਨੇ, ਕਿਉਂਕਿ ਤੁਹਾਨੂੰ ਪਤਾ ਵੀ ਇਹ ਜਿਹੜੀ ਸਰਕਾਰ ਹੈਗੀ, ਇਹ ਸਰਕਾਰ ਨੂੰ ਦੰਗਿਆਂ ਤੋਂ ਲਾਭ ਹੁੰਦਾਗਾ। ਜਿੰਨੇ ਵੀ ਦੰਗੇ ਹੋਣਗੇ, ਲੋਕ ਲੜਨਗੇ, ਸਰਕਾਰ ਨੂੰ ਵੋਟ ਪੋਲਰਾਈਜੇਸ਼ਨ ਕਰਕੇ ਵੋਟ ਮਿਲਦੀ ਹੈਗੀ। ਹੁਣ ਤੁਸੀਂ ਇਹਨਾਂ ਨੂੰ ਸਿਖਾਇਆ ਹੀ ਇਸ ਤਰੀਕੇ ਨਾਲ ਜਾਂਦਾ ਵੀ ਇਹ ਤਾਂ ਜੀ ਬਹੁਤ ਪੁੰਨ ਦਾ ਕੰਮ ਆ, ਜੇ ਕੋਈ ਬੰਦਾ ਗਊ ਦੀ ਹੱਤਿਆ ਕਰਦਾ, ਜੇ ਤੁਸੀਂ ਉਹਦੀ ਹੱਤਿਆ ਕਰਕੇ ਜੇਲ੍ਹ ਜਾਂਦੇ ਹੋ, ਤੁਸੀਂ ਪੁੰਨ ਦਾ ਕੰਮ ਆ। ਪਰ ਹੁਣ ਤਾਂ ਹਵਾ ਨਿਕਲ ਗਈ ਨਾ, ਜਦੋਂ ਇਹ ਤਾਂ ਬੰਦਾ ਉਦੋਂ ਉਦੋਂ ਦੀ ਗੱਲ ਆ ਗਈ, ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ, ਜੇਲ੍ਹ 'ਚ ਤਾਂ ਬੜਿਆਂ ਬੜਿਆਂ ਦੀ ਹਵਾ ਕੱਢ ਦਿੰਦੀ ਆ। ਹੁਣ ਤਾਂ ਹਵਾ ਨਿਕਲ ਗਈ। ਹੁਣ ਤਾਂ ਹੈਗੇ ਤਾਂ ਯਾਰ ਮੁਸਲਮਾਨ ਵੀ ਬੰਦੇ ਨੇ, ਉਹ ਕਿਹੜਾ ਕੁਛ ਹੋਰ ਨੇ? ਮੁਸਲਮਾਨ ਵੀ ਤਾਂ ਇੱਕ ਤਰੀਕੇ ਦੇ ਬੰਦੇ ਹੀ ਨੇ, ਉਹ ਵੀ ਆਪਣੇ ਵਰਗੇ ਹੱਡ ਮਾਸ ਦੇ ਬਣੇ ਹੋਏ ਨੇਗੇ, ਉਹ ਕਿਹੜਾ ਕਿਸੇ ਹੋਰ ਚੀਜ਼ ਦੇ ਬਣੇ ਹੋਏ ਨੇ? ਪਰ ਇਹਦੇ ਵਿੱਚ ਜਿਹੜੀ ਪੁਲਿਸ ਨੇ ਮਦਦ ਕੀਤੀ ਸੀ ਬੰਦਿਆਂ ਦੀ, ਪੁਲਿਸ ਨੇ ਉੱਥੇ ਸਾਥ ਨਹੀਂ ਦਿੱਤਾ ਉਹਨਾਂ ਨੂੰ। ਜਿਹੜੇ ਜਿਨ੍ਹਾਂ ਬੰਦਿਆਂ ਦੀ ਕੁੱਟਮਾਰ ਕੀਤੀ ਗਈ, ਪੁਲਿਸ ਨੇ ਉਹਨਾਂ ਨੂੰ ਬਚਾਇਆ ਨਹੀਂ, ਪੁਲਿਸ ਨੇ ਮੋਬ ਦਾ ਸਾਥ ਦਿੱਤਾ, ਭੀੜ ਦਾ ਸਾਥ ਦਿੱਤਾ। ਤਾਂ ਉੱਥੇ ਬਾਅਦ ਦੇ ਵਿੱਚ DGP ਨੇ ਬਿਆਨ ਦਿੱਤਾ ਸੀ, ਬਿਆਨ ਦੇ ਕੇ ਮਾਫੀ ਵੀ ਮੰਗੀ ਸੀ, ਪਰ ਬਾਅਦ ਦੇ ਵਿੱਚ ਉਹ ਗੱਲ ਆਈ ਗਈ ਹੋ ਗਈ, ਪੁਲਿਸ ਤੇ ਕੋਈ ਐਕਸ਼ਨ ਨਹੀਂ ਗਾ ਹੋਇਆ ਤੇ ਪੁਲਿਸ ਤੇ ਕੋਈ ਇਸ ਤਰੀਕੇ ਦੀ ਕਾਰਵਾਈ ਨਹੀਂ ਹੋਈ ਵੀ ਪੁਲਿਸ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਸੀ, ਕਿਉਂਕਿ ਪੁਲਿਸ ਦੀਆਂ ਅੱਖਾਂ ਸਾਹਮਣੇ ਜੁਰਮ ਹੋ ਗਿਆ, ਪੁਲਿਸ ਨੇ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪੁਲਿਸ ਦੀ ਵਰਦੀ 'ਚ ਇੰਨੀ ਪਾਵਰ ਹੁੰਦੀ ਆ, ਅਗਰ ਪੁਲਿਸ ਇੱਕ ਵਾਰ ਦਬਕ ਦੇਵੇ ਤਾਂ ਕੋਈ ਬੰਦੇ 'ਚ ਪਾਵਰ ਇੰਨੀ ਨਹੀਂ ਹੈਗੀ ਵੀ ਬੰਦਾ ਪਿੱਛੇ ਨਾ ਮੁੜੇ। ਪੁਲਿਸ ਕੋਲੇ ਹਥਿਆਰ ਹੁੰਦੇ ਨੇ, ਸਾਰਾ ਕੁਝ ਹੁੰਦਾ, ਪੁਲਿਸ ਭੀੜ ਨੂੰ ਵੀ ਰੋਕ ਸਕਦੀ ਆ।
ਪਰ ਪੁਲਿਸ ਨੇ ਉੱਥੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਕਾਸਿਮ ਸੀਗਾ ਜਿਹੜਾ ਵਿਚਾਰਾ, ਜਿਹਦੀ ਡੈਥ ਹੋਈ। ਇਹ 48 ਸਾਲ ਦਾ ਬੰਦਾ ਸੀ, ਬੱਕਰੀਆਂ ਬੁੱਕਰੀਆਂ ਵੇਚ ਕੇ, ਮਾੜਾ ਮੋਟਾ ਬੱਕਰੀਆਂ ਦਾ ਵਪਾਰ ਵਪੂਰ ਕਰਕੇ ਕੰਮ ਕਰਦਾ ਸੀਗਾ। ਪਰ ਗੱਲ ਤਾਂ ਇਹ ਆ ਵੀ ਮੁਸਲਮਾਨ ਸੀਗੇ ਜਿਹੜੇ ਵਿਚਾਰੇ, ਉਹਨਾਂ ਦੀ ਡੈਥ ਹੋ ਗਈ, ਇੱਕ ਦੀ ਡੈਥ ਹੋ ਗਈ, ਇੱਕ ਦੇ ਕੁੱਟ ਪੈ ਗਈ। ਜਿਹੜੇ ਇਹ ਬੰਦੇ ਸੀਗੇ, ਇਹ ਅਫਵਾਹ ਦੇ ਦੇਖਦੇ ਹੀ, ਅਫਵਾਹ, ਇਕੱਲੀ ਅਫਵਾਹ ਸੁਣ ਕੇ ਇਹਨਾਂ ਨੇ ਮੁਸਲਮਾਨਾਂ ਤੇ ਹਮਲਾ ਕੀਤਾ ਤੇ ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਹੱਤਿਆ ਕੀਤੀ। ਗੱਲ ਇਹ ਆ ਵੀ ਇਹਦੇ ਵਿੱਚੋਂ ਨਿਕਲਿਆ ਕੀ? ਜਿਹੜੇ ਤਾਂ ਸੰਪਰਦਾਇਕਤਾ ਫੈਲਾਈ, ਜਿਨ੍ਹਾਂ ਨੇ ਅਫਵਾਹ ਫੈਲਾਈ, ਉਹ ਤਾਂ ਬੰਦੇ ਬਣ ਗਏ ਲੀਡਰ, ਪਰ ਜਿਹੜੇ ਇਹ ਬੰਦੇ ਸੀਗੇ, ਇਹ ਤਾਂ ਜੇਲ੍ਹ 'ਚ ਗਏ ਨਾ। ਇਹਨਾਂ ਦੀ ਤਾਂ ਸਾਰੀ ਉਮਰ ਹੁਣ ਜੇਲ੍ਹ 'ਚ ਲੰਘੂਗੀ। ਆਫਟਰ ਆਲ ਇਹ ਵੀ ਬੱਚਿਆਂ ਵਾਲੇ ਹੋਣਗੇ, ਇਹਨਾਂ ਦੇ ਬੱਚਿਆਂ ਨੂੰ ਥੋੜ੍ਹਾ ਹੁਣ ਕੋਈ ਦੇਖਣ ਆਊ। ਹੁਣ ਜਦੋਂ ਜੇਲ੍ਹ 'ਚ ਗਏ ਨੇ, ਹੁਣ ਤਾਂ ਕੋਈ ਨਹੀਂ ਆਇਆ, ਕੋਈ ਇਹਨਾਂ ਦਾ ਪਤਾ ਨਹੀਂ ਲੈਣ ਆਇਆ। ਜਦੋਂ ਇਹ ਬਾਹਰ ਹੁੰਦੇ ਨੇ, ਉਦੋਂ ਇਹ ਲੋਕ ਨੇਗੇ ਜਿਹੜੇ ਪੋਲੀਟੀਕਲ ਲੋਕ ਨੇ, ਜਿਹੜੇ ਸੰਪਰਦਾਇਕਤਾ ਫੈਲਾਉਂਦੇ ਨੇ, ਉਹ ਲੋਕ ਇਹਨਾਂ ਦਾ ਫਾਇਦਾ ਲੈਂਦੇ ਨੇ। ਪਰ ਜਦੋਂ ਇਹ ਫਸ ਜਾਂਦੇ ਨੇ, ਫਿਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਗਾ ਹੁੰਦਾ। ਇਸ ਕਰਕੇ ਮੇਰੀ ਇੱਕ ਬੇਨਤੀ ਵੀ ਆ ਵੀ ਜਿਹੜੇ ਲੋਕ ਅਫਵਾਹਾਂ ਦੇ ਪਿੱਛੇ ਲੱਗਦੇ ਨੇ, ਉਹ ਨਾ ਲੱਗੋ। ਮੁਸਲਮਾਨ ਵੀ ਆਪਣੇ ਭਾਈ ਨੇ ਸਾਰੇ, ਉਹ ਆਪਣੇ ਨਾਲ ਹੀ ਰਹੇ ਨੇ ਅੱਜ ਤੱਕ। ਉਹਨਾਂ ਨੇ 71 ਦੀਆਂ ਜੰਗਾਂ ਲੜਾਈਆਂ ਲੜਨ ਵੇਲੇ, ਜਦੋਂ ਪਾਕਿਸਤਾਨ ਲੜਾਈਆਂ ਲੜਦੇ ਰਹੇ ਪਾਕਿਸਤਾਨ ਨਾਲ ਆਪਾਂ, ਉਸ ਵਕਤ ਵੀ ਉਹ ਬੰਦੇ ਫੌਜ ਦੇ ਵਿੱਚ ਵੀ ਮੁਸਲਮਾਨ ਸੀਗੇ ਤੇ ਸਾਰਿਆਂ ਨੇ ਭਾਰਤ ਦਾ ਸਾਥ ਦਿੱਤਾ ਗਾ। ਇਸ ਕਰਕੇ ਉਹ ਵੀ ਹੱਡ ਮਾਸ ਦੇ ਬਣੇ ਹੋਏ ਬੰਦੇ ਨੇ, ਉਹ ਕੋਈ ਬਾਹਰੋਂ ਨਹੀਂ ਗਏ ਹੈਗੇ, ਭਾਰਤੀ ਲੋਕ ਨੇ ਗੇ ਉਹ। ਉਹਨਾਂ ਨੂੰ ਇੰਨੀ ਨਫ਼ਰਤ ਨਾ ਕਰੋ ਵੀ ਤੁਹਾਨੂੰ ਵੀ ਬਾਅਦ ਦੇ ਵਿੱਚ ਜੇਲ੍ਹ ਜਾਣਾ ਪੈ ਜੇ। ਮੇਰੀ ਇਹ ਵੀਡੀਓ ਨੂੰ ਲਾਈਕ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰੋ, ਅੱਗੇ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।